ਨਮਸਕਾਰ, ਅੱਜ ਸਾਡੇ ਨਾਲ ਨੇ ਮਨੋਜ ਕੁਮਾਰ ਜੀ। ਅੱਜ ਗੱਲ ਕਰਾਂਗੇ ਵਿਸ਼ਵਾਸਘਾਤ ਦੀ, ਜੋ ਕਿ ਮੇਰਠ ਦਾ ਮੁੱਦਾ, ਜੋ ਕਿ ਢੋਲ ਦੇ ਵਿੱਚ ਇੱਕ ਨੌਜਵਾਨ ਨੂੰ ਕੱਟ ਕੇ ਪਾਇਆ ਜਾ ਰਿਹਾ। ਅਸੀਂ ਮਨੋਜ ਜੀ ਤੋਂ ਪੁੱਛਾਂਗੇ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ। ਬਹੁਤ ਅਰਸੇ ਬਾਅਦ ਫੇਰ ਉਹੀ ਮੁਲਾਕਾਤ। ਬੜੀ ਖੁਸ਼ੀ ਹੁੰਦੀ ਹੈ ਕਿ ਜਦ ਮੈਂ ਆਪਣੇ ਵਿਚਾਰ ਕਿਸੇ ਨਾ ਕਿਸੇ ਮੁੱਦੇ ਦੇ ਉੱਤੇ ਤੁਹਾਡੇ ਸਾਹਮਣੇ, ਤੁਹਾਡੇ ਪਲੇਟਫਾਰਮ ਤੇ ਲੈ ਕੇ ਆਉਣਾ। ਦੋਸਤੋ, ਬੜਾ ਸੰਵੇਦਨਸ਼ੀਲ ਮੁੱਦਾ ਆ। ਮੁੱਦਾ ਕਾਹਦਾ, ਇਹ ਤਾਂ ਇਹ ਸਮਝ ਲਓ ਕਿ ਇੱਕ ਸਾਡੇ ਸਮਾਜ ਦੇ ਉੱਤੇ ਲੱਗਿਆ ਹੋਇਆ ਇੱਕ ਕਲੰਕ ਆ, ਵਿਸ਼ਵਾਸਘਾਤ ਦਾ ਉਹ ਕਲੰਕ ਆ ਜਿਹਦੇ ਬਾਰੇ ਅਸੀਂ ਸੁਪਨੇ 'ਚ ਵੀ ਜੇ ਸੋਚੀਏ ਨਾ ਤਾਂ ਰੌਂਗਟੇ ਖੜੇ ਹੋ ਜਾਂਦੇ ਆ। ਕਿੰਨੀ ਅਜੀਬ ਦਾਸਤਾਂ, ਤੁਸੀਂ ਆਪ ਅੰਦਾਜ਼ਾ ਕਰ ਸਕਦੇ ਹੋ ਕਿ ਜਦੋਂ ਉਸ ਸੌਰਭ ਨਾਂ ਦੇ ਨੌਜਵਾਨ ਨੂੰ ਵਿਸ਼ਵਾਸਘਾਤ ਦੇ ਵਿੱਚ ਜਕੜ ਕੇ ਇੱਕ ਔਰਤ ਮੁਸਕਾਨ ਤੇ ਉਹਦਾ ਜਿਹੜਾ ਪ੍ਰੇਮੀ ਹੈ, ਉਹਨਾਂ ਦੋਨਾਂ ਨੇ ਉਹਨੂੰ ਜਦੋਂ ਵੱਢਿਆ ਹੋਊਗਾ, ਜਦੋਂ ਉਹਦੀ ਦਰਦਨਾਕ ਮੌਤ ਦਿੱਤੀ ਹੋਊਗੀ ਔਰ ਉਸ ਬੰਦੇ ਨੂੰ ਕਿੰਨਾ ਉਸ ਟਾਈਮ ਦੁੱਖ ਦਾ ਅਹਿਸਾਸ ਹੋਇਆ ਹੋਊਗਾ। ਦੇਖੋ, ਗੱਲ ਇਹ ਮੁੱਕਦੀ ਹੈ ਵੀ ਮੈਂ ਹੈਰਾਨ ਆ ਅੱਜ ਦੀ ਇਸ ਯੁੱਗ ਦੇ ਵਿੱਚ ਵੀ ਜਿਸ ਜਨਨੀ ਨੂੰ, ਜਿਸ ਔਰਤ ਨੂੰ ਇੱਥੇ ਇਸੇ ਸਮਾਜ ਦੇ ਵਿੱਚ ਪੂਜਿਆ ਜਾਂਦਾ ਤੇ ਉਸ ਔਰਤ ਦਾ ਇੱਕ ਦੂਜਾ ਕਲੰਕਿਤ ਚਿਹਰਾ, ਮੈਨੂੰ ਬੜੀ ਹੈਰਾਨੀ ਹੁੰਦੀ ਆ ਉਸ ਹੈਵਾਨੀਅਤ ਚਿਹਰੇ ਤੇ, ਉਸ ਹੈਵਾਨੀਅਤ ਮਾਹੌਲ ਦੇ ਉੱਤੇ ਕਿ ਅੱਜ ਕੱਲ ਵਿਸ਼ਵਾਸ ਨਾਂ ਦੀ ਚੀਜ਼ ਕਿੱਥੇ ਰਹਿ ਗਈ ਹੈ। ਮੀਆਂ ਬੀਬੀ ਦਾ ਰਿਸ਼ਤਾ, ਪਤੀ ਪਤਨੀ ਦਾ ਰਿਸ਼ਤਾ, ਹਸਬੈਂਡ ਵਾਈਫ ਦਾ ਰਿਸ਼ਤਾ, ਬੜਾ ਵਿਸ਼ਵਾਸ ਵਾਲਾ ਰਿਸ਼ਤਾ, ਇਹਦੇ ਤੋਂ ਵੱਡਾ ਪਵਿੱਤਰ ਤੇ ਇਹਦੇ ਤੋਂ ਵੱਡਾ ਮਜ਼ਬੂਤ ਰਿਸ਼ਤਾ ਕੋਈ ਨਹੀਂ ਹੋ ਸਕਦਾ। ਪਰ ਬੜੀ ਹੈਰਾਨੀ ਹੈ ਕਿ ਉਸ ਬੇਕਸੂਰ ਨੂੰ ਕਿਸ ਤਰ੍ਹਾਂ ਵਿਸ਼ਵਾਸਘਾਤ ਦੇ ਵਿੱਚ ਲਿਆ ਗਿਆ ਤੇ ਉਹਨੂੰ ਦਰਦਨਾਕ ਮੌਤ ਦਿੱਤੀ ਗਈ। ਦੇਖੋ, ਗੱਲ ਫੇਰ ਇੱਥੇ ਆ ਗਈ ਕਿ ਉਹ ਜੋ ਮੇਰਠ ਦਾ ਜਿਹੜਾ ਵਾਕਿਆ ਵਾਪਰਿਆ, ਉਹਦੇ ਵਿੱਚ ਮੁਸਕਾਨ ਨਾਂ ਦੀ ਉਸ ਔਰਤ ਨੇ ਸਾਹਿਲ ਨਾਂ ਦਾ ਜਿਹੜਾ ਉਹਦਾ ਕਥਿਤ ਪ੍ਰੇਮੀ ਸੀ, ਉਹਦੇ ਨਾਲ ਮਿਲ ਕੇ ਉਹਨੇ ਉਸ ਗੱਲ ਦਾ ਸ਼ੜਯੰਤਰ ਰਚਿਆ ਹੈ। ਬੜੀ ਹੈਰਾਨੀ ਹੋਈ ਕਿ ਜਦੋਂ ਉਹਨਾਂ ਨੇ ਉਸ ਬੇਕਸੂਰ ਨੂੰ, ਨੌਜਵਾਨ ਨੂੰ, ਜਿਹੜਾ ਕਿ ਉਹਦਾ ਪਤੀ ਮੁਸਕਾਨ ਦਾ ਉਹਨੂੰ ਦਿਲੋਂ ਪਿਆਰ ਜਾਨਾ ਕਰਦਾ ਸੀਗਾ, ਪਿਆਰ ਇੰਨਾ ਕੁ ਜ਼ਿਆਦਾ ਕਰਦਾ ਸੀ ਕਿ ਉਹ ਬੰਦਾ ਆਪਣੀ ਫੈਮਿਲੀ ਤੋਂ ਵੀ ਪਰੇ ਹੋ ਕੇ ਰਹਿਣ ਲੱਗ ਗਿਆ। ਬੜਾ ਵੱਡਾ ਵਿਸ਼ਵਾਸਘਾਤ। ਮੈਂ ਤਾਂ ਇਹੀ ਕਹੂੰਗਾ ਵੀ ਅੱਜ ਦੇ ਇਸ ਮਾਹੌਲ ਦੇ ਵਿੱਚ ਕਿਸ ਰਿਸ਼ਤੇ ਉੱਤੇ ਵਿਸ਼ਵਾਸ ਕੀਤਾ ਜਾਵੇ? ਕੁਝ ਵਿਸ਼ਵਾਸ ਦੇ ਇਹੋ ਜਿਹੇ ਰਿਸ਼ਤਿਆਂ ਨੇ ਇੰਨਾ ਕੁ ਸਾਡੇ ਸਮਾਜ ਨੂੰ ਕਲੰਕਿਤ ਕੀਤਾ ਆ ਕਿ ਬਾਈ ਗੋਡ ਰੌਂਗਟੇ ਖੜੇ ਹੁੰਦੇ ਆ।
ਪਹਿਲੇ ਸਮੇਂ 'ਚ ਇੱਕ ਦਰਵਾਜ਼ਾ ਹੁੰਦਾ ਸੀਗਾ, ਦੋ ਦਰਵਾਜ਼ੇ ਹੁੰਦੇ ਸੀ, ਉਹ ਆਪਸ ਵਿੱਚ ਇਕੱਠੇ ਹੁੰਦੇ ਸੀ। ਉਹ ਅੱਜ ਕੱਲ੍ਹ ਦਾ ਸਮਾਂ ਇਹ ਆ, ਉਹ ਦਰਵਾਜ਼ੇ ਦਾ ਵੀ ਵਿਸ਼ਵਾਸ ਖਤਮ ਹੋ ਚੁੱਕਿਆ, ਲੋਕਾਂ ਨੇ ਇੱਕ ਦਰਵਾਜ਼ਾ ਬਣਾ ਤਾ, ਉਸ ਹਿਸਾਬ ਨਾਲ ਦੁਨੀਆ ਚੱਲ ਰਹੀ ਆ। ਉਹਦੇ ਬਾਰੇ ਤੁਸੀਂ ਕੀ ਕਹੋਗੇ?
ਨਹੀਂ, ਦੁਨੀਆ ਦੇ ਵਿੱਚ ਜਿਹੜਾ ਮਾਹੌਲ ਮੈਂ ਦੇਖਣ ਨੂੰ ਆ ਰਿਹਾ ਜਾਂ ਜੋ ਆਪਾਂ ਅੱਜ ਕੱਲ੍ਹ ਮਾਹੌਲ ਦੇਖਦੇ ਹਾਂ, ਮੈਂ ਤਾਂ ਹੈਰਾਨ ਹੁੰਨਾ ਵੀ ਰਿਸ਼ਤੇ ਰਹਿ ਕਿੱਥੇ ਗਏ ਨੇ। ਤੁਸੀਂ ਇਹ ਅੰਦਾਜ਼ਾ ਲਾ ਲਓ ਵੀ ਦੇਖੋ, ਮੈਂ ਤਾਂ ਇੱਕ ਗੱਲ ਇਸ ਗੱਲ ਨੂੰ ਅੱਜ ਦੀ ਡੇਟ ਦੇ ਵਿੱਚ ਇੱਕੋ ਗੱਲ ਫੋਲੋ ਕਰਦਾ ਆ, ਉਹ ਇਹ ਆ ਵੀ ਜਿਸ ਘਰ ਦੀ ਔਰਤ ਅਯਾਸ਼ ਹੋਵੇ, ਜਿਸ ਘਰ ਦੀ ਔਰਤ ਫੂੰ ਫਾਂ ਵਾਲੀ ਹੋਵੇ, ਜਿਹਨੂੰ ਦਿਖਾਵੇ ਦੀ ਜ਼ਿੰਦਗੀ ਦੀ ਜੀਣ ਦੀ ਬੜੀ ਆਦਤ ਹੋਵੇ, ਔਰ ਜਿਹੜੇ ਹਸਬੈਂਡ, ਦੇਖੋ ਮੈਨੂੰ ਨਹੀਂ ਪਤਾ ਕਿਸ ਕਿਸ ਫੈਮਿਲੀ 'ਚ ਕੀ ਗੱਲ ਆ, ਜਿਹੜੇ ਵੀ ਹਸਬੈਂਡ ਦੇ ਨਾਲ ਇਹੋ ਜਿਹਾ ਕਿਤੇ ਨਾ ਕਿਤੇ ਅੰਦਰ ਖਾਤੇ ਮਾਹੌਲ ਉਹ ਕੈਚ ਕਰ ਰਿਹਾ ਆ। ਦੇਖੋ, ਇੱਥੇ ਗੱਲ ਹਸਬੈਂਡ ਦੀ ਵੀ ਆਉਂਦੀ ਆ, ਵਾਈਫ ਦੀ ਵੀ ਆਉਂਦੀ ਆ। ਜੇ ਇੱਥੇ ਕੋਈ ਔਰਤ ਵੀ ਆਪਣੇ ਹਸਬੈਂਡ ਦੇ ਮਾਮਲੇ ਦੇ ਵਿੱਚ ਕੋਈ ਸ਼ੱਕੀ ਦਾਇਰੇ 'ਚ ਹੈਗੀ ਆ ਜਾਂ ਉਹਨੂੰ ਕੋਈ ਲੱਗਦਾ ਕੋਈ ਇਹੋ ਜਿਹਾ ਮਾਹੌਲ ਹੈਗਾ, ਤਾਂ ਮੈਂ ਇਹੀ ਗੱਲ ਇੱਕ ਇਸ ਮਾਮਲੇ ਦੇ ਵਿੱਚ ਸੁਜੈਸਟ ਹੀ ਕਰੂੰਗਾ ਸਮਾਜ ਦੇ ਉਹਨਾਂ ਲੋਕਾਂ ਨੂੰ, ਉਹਨਾਂ ਫੈਮਿਲੀਜ਼ ਨੂੰ, ਪਰਿਵਾਰਾਂ ਨੂੰ ਵੀ ਭਾਈ ਇਹੋ ਜਿਹਾ ਘਿਨਾਉਣੀ ਹਰਕਤ ਨਾ ਕਰਿਓ, ਇਹੋ ਜਿਹਾ ਖੂਨ ਖਰਾਬੇ ਵਾਲੀਆਂ, ਜ਼ੁਲਮ ਵਾਲੀਆਂ ਚੀਜ਼ਾਂ ਨਾ ਸੋਚਿਓ। ਤੁਸੀਂ ਅਲੱਗ ਹੋ ਜਾਓ, ਤੁਸੀਂ ਲੀਗਲੀ ਤੌਰ ਤੇ ਅਲੱਗ ਹੋ ਜਾਓ। ਜੇ ਲੀਗਲੀ ਤੌਰ ਤੇ ਤੁਸੀਂ ਅਲੱਗ ਨਹੀਂ ਵੀ ਹੁੰਦੇ ਤਾਂ ਤੁਸੀਂ ਅਲੱਗ-ਅਲੱਗ ਰਹਿਣਾ ਆਪਣੇ ਵੱਲੋਂ ਸ਼ੁਰੂ ਕਰ ਦਿਓ, ਚਾਹੇ ਤੁਸੀਂ ਉਮਰ ਦੇ ਜਿਸ ਮਰਜ਼ੀ ਪੜਾਅ 'ਚੋਂ। ਰਿਸ਼ਤਿਆਂ ਨੂੰ ਮਜਬੂਰੀ ਨਾਲ ਹੰਢਾਉਣ ਵਾਲੇ ਬੰਦੇ ਕਦੇ ਜ਼ਿੰਦਗੀ ਦੇ ਵਿੱਚ ਖੁਸ਼ੀ ਮਹਿਸੂਸ ਨਹੀਂ ਕਰਦੇ। ਰਿਸ਼ਤੇ ਉਹ ਹੁੰਦੇ ਆ ਜਿਹੜੇ ਬੰਦੇ ਨੂੰ ਸੁੱਖ ਦਿੰਦੇ ਆ, ਜਿਹੜੇ ਬੰਦੇ ਨੂੰ ਅਹਿਸਾਸ ਦਿੰਦੇ ਆ ਔਰ ਜਿਹੜੇ ਬੰਦੇ ਦੇ ਦੁੱਖ ਦਰਦ ਦੇ ਵਿੱਚ ਉਹਦੇ ਬਰਾਬਰ ਦੇ ਸਹਾਈ ਹੁੰਦੇ ਆ। ਉਹਨਾਂ ਰਿਸ਼ਤਿਆਂ ਨੂੰ ਰੱਖਣ ਦੀ ਲੋੜ ਆ, ਨਾ ਕਿ ਅਜਿਹੇ ਘਿਨਾਉਣੇ, ਘਟੀਆ, ਵਿਸ਼ਵਾਸਘਾਤ ਵਾਲੇ ਕਿ ਜਿੱਥੇ ਤੁਸੀਂ ਇੱਕ ਛੱਤ ਦੇ ਹੇਠਾਂ ਰਹਿ ਕੇ ਤੁਸੀਂ ਇੱਕ ਮੀਆਂ ਬੀਬੀ ਵਾਲਾ ਰਿਸ਼ਤਾ ਨਾ ਰੱਖ ਪਾਓ ਜਾਂ ਇੱਕ ਦੂਜੇ ਦੇ ਨਾਲ ਤੁਸੀਂ ਇੱਕ ਦਿਲੋਂ ਗੱਲਾਂ ਦੀ ਸਾਂਝ ਹੀ ਨਾ ਕਰ ਪਾਓ, ਇਹੋ ਜਿਹੇ ਰਿਸ਼ਤੇ ਰੱਖਣ ਦੀ ਕੋਈ ਲੋੜ ਨਹੀਂ।
ਪਹਿਲਾਂ ਇੰਨਾ ਵਿਸ਼ਵਾਸ ਹੁੰਦਾ ਸੀ ਬਜ਼ੁਰਗਾਂ ਦਾ, ਜੋ ਕਿ ਕਿਤੇ ਵੀ ਘਰ ਛੱਡ ਕੇ ਚਲੇ ਜਾਂਦੇ ਸੀ। ਇੰਨਾ ਵਿਸ਼ਵਾਸ ਹੁੰਦਾ ਸੀ ਜੋ ਕਿ ਚਾਹੇ 10 ਦਿਨਾਂ ਬਾਅਦ, 10 ਦਿਨਾਂ ਬਾਅਦ ਆ ਜਾਏ, ਚਾਹੇ ਮਹੀਨੇ ਬਾਅਦ, ਇੰਨਾ ਵਿਸ਼ਵਾਸ ਸੀ, ਉਹ ਵਿਸ਼ਵਾਸ ਉੱਠ ਚੁੱਕਿਆ ਆ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ, ਦੇਖੋ ਗੱਲ ਫੇਰ ਉਹੀ ਆ ਜਾਂਦੀ ਆ, ਹਰ ਰਿਸ਼ਤੇ ਦੇ ਵਿਸ਼ਵਾਸ ਦੀ ਗੱਲ ਆ, ਪਰ ਦੇਖੋ ਦਿਲ ਚੁੱਭਦਾ ਉਦੋਂ ਆ, ਦਿਲ ਦੇ ਵਿੱਚ ਜਿਵੇਂ ਕਹਿੰਦੇ ਆ ਵੀ ਥਰਥਰਾਹਟ ਉਦੋਂ ਹੁੰਦੀ ਆ ਕਿ ਜਦੋਂ ਬਹੁਤ ਹੀ ਨੇੜੇ ਦਾ ਰਿਸ਼ਤਾ, ਬੜਾ ਵਿਸ਼ਵਾਸਫੁੱਲ ਔਰ ਪਾਵਰਫੁੱਲ ਰਿਸ਼ਤਾ ਜਦੋਂ ਇਸ ਤਰ੍ਹਾਂ ਖੇਰੂ ਖੇਰੂ ਹੋ ਜਾਂਦਾ। ਦੇਖੋ, ਮੇਰਠ ਦਾ ਰਿਸ਼ਤਾ ਕਹਿਣ ਨੂੰ ਇੱਕ ਮੇਰਠ ਸ਼ਹਿਰ ਦੇ ਵਿੱਚ ਵਾਪਰਿਆ, ਉਹ ਬੜਾ ਘਿਨਾਉਣਾ ਕਾਂਡ ਆ। ਹਾਲਾਂਕਿ ਇਸ ਤਰ੍ਹਾਂ ਦੇ ਘਿਨਾਉਣੇ ਕਾਂਡ ਸਾਡੇ ਹਿੰਦੁਸਤਾਨ ਦੇ ਵਿੱਚ ਡੇਲੀ ਹੀ, ਜਿੱਥੇ ਤੱਕ ਮੈਂ ਸੋਚਦਾ ਵੀ ਹਿੰਦੁਸਤਾਨ ਬਹੁਤ ਵੱਡਾ, 150 ਕਰੋੜ ਦੀ ਆਬਾਦੀ ਵਾਲਾ ਦੇਸ਼ ਆ, ਇੱਥੇ ਕਿਸੇ ਨਾ ਕਿਸੇ ਸ਼ਹਿਰ 'ਚ, ਕਸਬੇ 'ਚ, ਪਿੰਡਾਂ ਦੇ ਵਿੱਚ ਕੋਈ ਨਾ ਕੋਈ ਇਹੋ ਜਿਹੇ ਇੰਸੀਡੈਂਟ ਵਾਪਰਦੇ ਆ, ਪਰ ਜਿਹੜਾ ਇਸ ਟਾਈਪ ਦਾ ਜਿਹੜਾ ਵਿਸ਼ਵਾਸਘਾਤ ਦਾ ਜਿਹੜਾ ਬੇਸ ਦੇਖਣ ਨੂੰ ਮਿਲਿਆ, ਟੁਕੜੇ ਕਰ ਦਿੱਤੇ ਗਏ ਉਸ ਵਿਚਾਰੇ ਦੇ ਔਰ ਉਹਨਾਂ ਨੂੰ ਇੱਕ ਟੱਬ ਦੇ ਵਿੱਚ ਪਾ ਦਿੱਤਾ ਗਿਆ, ਢੋਲ ਦੇ ਵਿੱਚ ਪਾ ਦਿੱਤਾ ਗਿਆ, ਸੀਮਟ ਵਿੱਚ ਪਾ ਦਿੱਤਾ ਗਿਆ। ਦੇਖੋ ਤੁਸੀਂ ਕਿੱਡੀ ਗੰਦੀ ਸੋਚ, ਕਿੱਡਾ ਗੰਦਾ ਮਾਹੌਲ। ਮੈਂ ਹੈਰਾਨ ਆ ਉਸ ਔਰਤ ਤੇ। ਬਾਈ ਗੋਡ, ਜਿਹੜੀ ਔਰਤ ਇੱਕ ਜਨਨੀ ਵੀ ਹੈ, ਉਸ ਔਰਤ ਨੂੰ ਇੱਕ ਜਨਨੀ ਵੀ ਕਿਹਾ ਗਿਆ, ਉਹਨੇ ਆਪਣੇ ਬੱਚੇ ਨੂੰ ਇੱਕ ਜਨਮ ਵੀ ਦਿੱਤਾ ਆ। ਇੱਕ ਔਰਤ ਉਹ ਮੁਸਕਾਨ ਨਾਂ ਦੀ ਔਰਤ ਇੱਕ 5 ਸਾਲ ਦੀ ਬੱਚੀ ਦੀ ਮਾਂ ਵੀ ਆ। ਔਰ ਮੈਂ ਹੈਰਾਨ ਆ ਕਿ ਉਹਦੇ ਦਿਲ ਦੇ ਵਿੱਚ ਰੱਤੀ ਭਰ ਵੀ ਐਡੀ ਕੁ ਗੱਲ ਦੀ ਇੱਕ ਹਮਦਰਦੀ ਨਹੀਂ ਗਈ ਕਿ ਉਹ ਮੇਰਾ ਹਸਬੈਂਡ ਆ, ਲੰਡਨ 'ਚ ਰਹਿੰਦਾ ਔਰ ਲੰਡਨ 'ਚ ਰਹਿਣ ਦੇ ਬਾਵਜੂਦ ਵੀ ਐਡੇ ਵੱਡੇ ਮੁਲਕ 'ਚ ਰਹਿੰਦਾ, ਉੱਥੇ ਦੇ ਇਹੋ ਜਿਹੇ ਮੁਲਕ ਨੇ, ਯੂਰਪ ਦੇ ਮਾਹੌਲ ਨੇ, ਉਹ ਇੰਨੇ ਕੁ ਵਧੀਆ ਹਾਈ ਸਟੇਟਸ ਵਾਲੇ ਦੇਸ਼ ਨੇ ਕਿ ਤੁਸੀਂ ਨਾ ਇਸ ਲਾਈਨ ਦੀਆਂ ਜਿਹੜੇ ਮਾਹੌਲ ਦਾ ਹਸਬੈਂਡ ਤੈਨੂੰ ਜੱਚਦਾ, ਤੈਨੂੰ ਲੱਗਦਾ ਕਿ ਮੈਂ ਉਹਨੂੰ ਨਹੀਂ ਅੰਦਰੋਂ ਲਾਈਕ ਜਾਂ ਨਾ ਲੱਗਦੀ, ਆਪਣੇ ਲਾਈਕ ਦੇ ਤੌਰ ਤੇ ਨਹੀਂ ਕਰਦੀ, ਜੇ ਤੂੰ ਲਾਈਕ ਹੀ ਨਹੀਂ ਕਰਦੀ ਤਾਂ ਘੱਟੋ ਘੱਟ ਉਸ ਬੰਦੇ ਦੇ ਨਾਲ ਇਹੋ ਜਿਹਾ ਹਰਕਤ ਤਾਂ ਨਾ ਨਾ ਕਰ, ਉਹਨੂੰ ਮਰਨ ਮਰਾਨ ਵਾਲੀ ਸਟੇਜ ਤੇ ਨਾ ਨਾ ਲੈ ਕੇ ਜਾ। ਕਿਉਂ ਮਾਰਿਆ? ਮੈਂ ਹੈਰਾਨ ਆ, 15 ਟੁਕੜੇ ਕੀਤੇ ਗਏ ਨੇ ਉਹਦੇ, ਸਿਰ ਅਲੱਗ ਕਰ ਦਿੱਤਾ ਗਿਆ, ਬਾਹਾਂ ਅਲੱਗ ਕਰ ਦਿੱਤੀਆਂ ਗਈਆਂ, ਧੜ ਉਹਦਾ ਅਲੱਗ ਕਰ ਦਿੱਤਾ ਗਿਆ। ਬੜੀ ਅਜੀਬ ਜੀ ਦਾਸਤਾਨ ਆ। ਤਾਂ ਮੈਂ ਤਾਂ ਇਹੀ ਅਪੀਲ ਕਰੂੰਗਾ ਜੁਡੀਸ਼ਲੀ ਨੂੰ ਔਰ ਹਿੰਦੁਸਤਾਨ ਦੀ ਸਰਕਾਰ ਨੂੰ, ਜੁਡੀਸ਼ਲੀ ਨੂੰ, ਇਸ ਟਾਈਪ ਦੇ ਜਿਹੜੇ ਜਿਵੇਂ ਕਹਿੰਦੇ ਮਾਸਟਰ ਮਾਈਂਡ ਔਰ ਜਿਹੜੇ ਘਿਨਾਉਣੇ ਬੰਦੇ ਨੇ, ਇਹਨਾਂ ਨੂੰ ਮੇਰੇ ਦਾ ਹਿਸਾਬ ਨਾਲ ਆ ਵੀ ਘੱਟੋ ਘੱਟ ਜੇਲ੍ਹ ਚੋਂ ਬਾਹਰ ਹੀ ਨਾ ਆਉਣ ਦਿਓ। ਇਹਨਾਂ ਦਾ ਟਿਲ ਡੈਥ ਤੱਕ ਦਾ ਉੱਥੇ ਮਾਹੌਲ ਰੱਖੋ ਔਰ ਤੜਫ ਤੜਫ ਕੇ ਮਰਨ ਔਰ ਪਤਾ ਲੱਗੇ ਵੀ ਕਿਸੇ ਦੀ ਜ਼ਿੰਦਗੀ ਨੂੰ ਕਿੱਦਾਂ ਮਤਲਬ ਬਰਬਾਦ ਕਰੀਦਾ।
ਇਹ ਸੀ ਸਾਡੇ ਮਨੋਜ ਕੁਮਾਰ ਜਿਹਨਾਂ ਦੀ ਗੱਲਬਾਤ। ਅਗਲੀ ਵਾਰ ਫੇਰ ਨਵਾਂ ਮੁੱਦਾ ਲੈ ਕੇ ਆਵਾਂਗੇ। Thank you.